ਹਾਂਜੀ, ਸਾਰਿਆਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਦੇ ਵਿੱਚ। ਅੱਜ ਦਾ ਵਲੋਗ ਹੈ ਸਾਡਾ ਜੋ ਕਿ ਗੁਰਦੁਆਰਾ ਸਾਹਿਬ ਦੀ ਡੇਅਰੀ, ਕਿਉਂਕਿ ਮੈਂ ਆਪ ਜੀ ਨੂੰ ਪਹਿਲਾਂ ਦਿਖਾਇਆ ਸੀ ਗੁਰਦੁਆਰਾ ਸਾਹਿਬ ਦੇ ਜਿਹੜੇ ਖੇਤ ਨੇ 45 ਏਕੜ। ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਏ ਸੀ ਹਸਪੀਟਲ ਜਿਹੜਾ ਕਿ ਨਵਾਂ ਬਣਿਆ ਹੈ। ਹੁਣ ਤੁਸੀਂ ਇਹ ਦੇਖ ਸਕਦੇ ਹੋ, ਹਸਪੀਟਲ ਦੇ ਨਾਲ ਲੱਗਦੇ ਹੀ ਆਪਾਂ ਗੁਰਦੁਆਰਾ ਸਾਹਿਬ ਦੀ ਬਣਾਈ ਹੈ ਡੇਅਰੀ, ਜੋ ਕਿ ਕੇਨੀਆ ਕੰਟਰੀ ਦੇ ਵਿੱਚ ਆਹ ਡੇਅਰੀ ਬਣਾਈ ਹੋਈ ਹੈ। ਇਹ ਹਸਪੀਟਲ ਵੀ ਤੇ ਗੁਰਦੁਆਰਾ ਸਾਹਿਬ ਵੀ ਜੋ ਕਿ ਕੇਨੀਆ ਦੇ ਕੰਟਰੀ ਦੇ ਵਿੱਚ ਹੀ ਬਣਿਆ ਹੋਇਆ ਹੈ। ਆਪ ਜੀ ਨੂੰ ਹੁਣ ਦਿਖਾਵਾਂਗੇ ਜੀ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਡੇਅਰੀ ਹੈ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਦੁੱਧ ਕੱਢਣ ਤੇ ਲੱਗਿਆ ਹੋਇਆ ਹੈ ਜੀ ਮਸ਼ੀਨ ਨਾਲ, ਜੋ ਕਿ ਦੁੱਧ ਕੱਢਿਆ ਜਾਂਦਾ ਹੈ। ਇਹ ਆਪਣੇ ਕੋਲ ਘੱਟ ਤੋਂ ਘੱਟ 35 ਤੋਂ 40 ਜਿਹੜਾ ਆਪਾਂ ਗਾਵਾਂ ਰੱਖੀ ਹੋਈ ਹਨ, ਸਾਰੀ ਵਲੈਤੀ ਗਾਵਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਤਕੜੀ ਤਕੜੀ ਤੇ ਸੋਹਣੀ ਗਾਵਾਂ ਨੇ। ਤੇ ਇਹ ਸਾਰੀ ਜਿਹੜੇ ਦੁੱਧ ਇਹਨਾਂ ਚੋਂ ਘੱਟ ਤੋਂ ਘੱਟ 15 ਤੋਂ 20 ਗਾਂ ਦੁੱਧ ਦਿੰਦੀ ਹੈ, ਜੋ ਕਿ ਗੁਰਦੁਆਰਾ ਸਾਹਿਬ ਦਾ ਰੋਜ਼ ਦਾ ਦੁੱਧ 150 ਤੋਂ 200 ਲੀਟਰ ਹੋ ਜਾਂਦਾ ਹੈ। ਇਸ 'ਚੋਂ ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਆਪਾਂ ਇਹ ਦੁੱਧ ਯੂਜ਼ ਕਰਦੇ ਹਾਂ ਤੇ ਕੀ ਕੀ ਆਪਾਂ ਨੇ ਦੁੱਧ ਦਾ ਜਿਹੜਾ ਆਪਾਂ ਪਨੀਰ ਬਣਾਉਂਦੇ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਦੁੱਧ ਕੱਢ ਕੇ ਤੇ ਇਹ ਆਪਾਂ ਡਰਮ ਵਿੱਚ ਪਾ ਲਿਆ ਹੈ, ਕਿਉਂਕਿ ਇਹ ਆਪਾਂ ਤਿੰਨ ਟਾਈਮ ਇੱਥੇ ਦੁੱਧ ਕੱਢਦੇ ਹਾਂ, ਸਵੇਰੇ ਤੇ ਦੁਪਹਿਰ ਨੂੰ ਤੇ ਸ਼ਾਮ ਨੂੰ, ਕਿਉਂਕਿ ਕਈ ਗਾਵਾਂ ਨਵੀਂ ਸੂਈਆਂ ਹਨ ਤੇ ਉਹਨਾਂ ਦਾ ਦੁੱਧ ਕਾਫੀ ਹੋ ਜਾਂਦਾ ਹੈ। ਸੋ ਹੁਕਮ ਕਮੇਟੀ ਵੱਲੋਂ ਕਿਹਾ ਸੀ ਵੀ ਆਪਾਂ ਇਹਨਾਂ ਦਾ ਦੁੱਧ ਤਿੰਨ ਵਾਰੀ ਕੱਢਣਾ ਹੈ। ਸੋ ਅਸੀਂ ਹੁਣ ਲੱਗੇ ਹੋਏ ਸੀ, ਕਾਲੇ ਆਪਾਂ ਲਾਏ ਹੋਏ ਨੇ ਜੋ ਕਿ ਦੁੱਧ ਕੱਢਦੇ ਹਨ। ਤੇ ਸਵੇਰੇ ਇੱਥੇ 4 ਵਜੇ ਆਪਣੇ ਜਿਹੜੇ ਡਿਊਟੀ ਲੱਗੀ ਹੈ, ਉਹ ਸਿੰਘ ਇੱਥੇ ਪਹੁੰਚ ਜਾਂਦੇ ਹਨ ਤੇ ਕਾਲੇ ਹੀ ਇਹ ਸਾਰਾ ਕੰਮ ਕਰਦੇ ਹਨ, ਦੁੱਧ ਕੱਢਣੇ, ਪੱਠੇ ਵੱਢਣੇ ਤੇ ਸਾਰਾ ਕੇਅਰ ਜੋ ਕਿ ਇਹਨਾਂ ਦੇ ਆਪਾਂ ਕਾਲੇ ਰੱਖੇ ਹੋਏ ਹਨ, ਉਹ ਸਾਰੇ ਤੇ ਕੇਅਰ ਕਰਦੇ ਹਨ। ਤੇ ਤੁਸੀਂ ਦੇਖ ਸਕਦੇ ਹੋ ਜੋ ਕਿ ਇਹ ਚਾਰਾ ਪਿਆ ਹੈ, ਗੁਰਦੁਆਰੇ ਦੇ ਜਿਹੜੇ ਛੰਬੇ ਹਨ, ਉੱਥੋਂ ਲਿਆਂਦਾ ਗਿਆ ਗੁਰਦੁਆਰੇ ਖੇਤ ਚੋਂ ਹੈ। ਤੁਸੀਂ ਦੇਖੋ ਹੁਣ ਜਿਹੜਾ ਦੁੱਧ ਸੀ ਉਹ ਕੱਢ ਕੇ ਹੁਣ ਗੁਰਦੁਆਰਾ ਸਾਹਿਬ ਲਿਆਂਦਾ ਗਿਆ ਹੈ ਤੇ ਇਹਨੂੰ ਹੁਣ ਲਿਜਾ ਕੇ ਹੁਣ ਆਪਾਂ ਇਹਦਾ ਬਣਾਉਣਾ ਹੈ ਜੀ ਪਨੀਰ, ਕਿਉਂਕਿ ਵੀਕਐਂਡ ਤੇ ਇੱਥੇ ਕਾਫੀ ਪਨੀਰ ਯੂਜ਼ ਹੁੰਦਾ ਹੈ ਤੇ ਆਪੇ ਇੱਥੇ ਗੁਰਦੁਆਰਾ ਸਾਹਿਬ 'ਚ ਆਪਾਂ ਇੱਥੇ ਸੇਲ ਵੀ ਕਰਦੇ ਹਾਂ ਪਨੀਰ। ਜਿਹਨੇ ਸੰਗਤ ਦੂਰੋਂ ਨੇੜੇ ਚੱਲ ਕੇ ਆਉਂਦੀ ਹੈ ਤੇ ਉਹਨਾਂ ਨੂੰ ਦੱਸਿਆ ਹੋਇਆ ਬਈ ਇੱਥੇ ਜਿਹੜਾ ਪਨੀਰ ਵੀ ਮਿਲਦਾ ਹੈ, ਘੀ ਵੀ ਮਿਲਦਾ ਹੈ ਤੇ ਬਟਰ ਵੀ ਇੱਥੇ ਤਿਆਰ ਕੀਤਾ ਜਾਂਦਾ ਹੈ, ਜੋ ਸੰਗਤਾਂ ਦੇ ਆਰਡਰ 'ਤੇ ਜਾ ਕੇ ਉਹਨਾਂ ਨੂੰ ਦਿੱਤਾ ਜਾਂਦਾ ਹੈ। ਤੇ ਆਪਾਂ ਪਨੀਰ ਕੱਢ ਲੈਂਦੇ ਹਾਂ ਤਾਂ ਕਿ ਇਹ ਜਿਹੜਾ ਲੰਗਰ ਚੱਲਦਾ ਹੈ ਵੀਕਐਂਡ 'ਤੇ, ਕਿ ਸੰਗਤਾਂ ਕਹਿੰਦੇ ਵੀ ਪਨੀਰ ਬਣਾਉਣਾ ਤੇ ਉਹਨਾਂ ਨੂੰ ਇਹ ਫਿਰ ਦਿੱਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਆਪਾਂ 50 ਲੀਟਰ ਦਾ ਜਿਹੜਾ ਹੈ ਪਨੀਰ ਕੱਢਿਆ ਦੁੱਧ ਦਾ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਹੋਰ ਦੁੱਧ ਦੀ ਮਲਾਈ ਲਾਈ ਹੋਈ ਸੀ ਉਹਨਾਂ ਦਾ ਇਹ ਲਾ ਰਿਹਾ ਜੀ ਨੈਣੀ, ਜਿਹੜਾ ਕਹਿੰਦੇ ਆਪਾਂ ਮੱਖਣ। ਮੱਖਣ ਕੱਢਿਆ ਜਾ ਰਿਹਾ ਹੈ। ਤੇ ਇੱਥੇ ਜਿਹੜਾ ਦੁੱਧ ਜਿਹੜਾ ਹੈ ਇੱਕ ਵਾਰੀ 'ਚ ਘੱਟ ਤੋਂ ਘੱਟ 1 ਕਿਲੋ ਜਿਹੜਾ ਘੀ ਬਣ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਆਹ ਇਹਨਾਂ ਨੇ ਸਾਰਾ ਜਾ ਕੇ ਕੱਢ ਲਿਆ ਹੈ। ਸੋ ਤੁਹਾਨੂੰ ਇਹ ਵਲੋਗ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ। ਸੋ ਆਪ ਜੀ ਨੂੰ ਫਿਰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟਸ ਕਰੋ। Thank you, ਧੰਨਵਾਦ।